ਨਮਸਕਾਰ ਦੋਸਤੋ ਮੈਂ ਰੋਹਿਤ ਪਨਾਰੀ ਸਵਾਗਤ ਕਰਦਾ ਹਾਂ ਆਪਣੇ ਪ੍ਰੋਗਰਾਮ 'ਚ ਦੋਸਤੋ ਅੱਜ ਰਾਸ਼ੀਆਂ ਬਾਰੇ ਗੱਲ ਕਰਦੇ ਹਾਂ ਮੇਸ਼ ਤੋਂ ਲੈ ਕੇ ਮੀਨ ਤੱਕ ਰਾਸ਼ੀਆਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਂਗਾ ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰੀਏ ਅੱਜ ਮੇਸ਼ ਰਾਸ਼ੀ ਵਾਲਿਆਂ ਵਾਸਤੇ ਖੁਸ਼ੀਆਂ ਦੇ ਦਿਨ ਰਹਿਣ ਵਾਲਾ ਹੈ ਅੱਜ ਖੁਸ਼ਹਾਲੀ ਦਾ ਟਾਈਮ ਰਹੇਗਾ ਮਨ ਖੁਸ਼ ਰਹੇਗਾ ਪਰਿਵਾਰ ਦੇ ਵਿੱਚ ਖੁਸ਼ੀਆਂ ਆਣਗੀਆਂ ਮਦਦ ਦੀ ਸਿਹਤ ਵਿੱਚ ਸੁਧਾਰ ਹੋਏਗਾ ਪਰਿਵਾਰ ਦੇ ਵਿੱਚ ਕੋਈ ਨਵੀਂ ਚੀਜ਼ ਆਉਣ ਦੇ ਚਾਂਸਸ ਬਣੇ ਹੋਏ ਆ ਔਰ ਖੁਸ਼ਹਾਲੀ ਖੁਸ਼ਹਾਲੀ ਦੇ ਚਾਂਸਸ ਬਣੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਇਹ ਹੈ ਪਾਣੀ ਦੇ ਵਿੱਚ ਤੁਦਵਾ ਕੇ ਜਰੂਰ ਨਹਾਣਾ ਤਾਂ ਕਿ ਅਜਿਹੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ বৃਸ਼ਭ ਰਾਸ਼ੀ ਵਾਲਿਆਂ ਵਾਸਤੇ বৃਸ਼ਭ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਆਜ਼ਾਦੀਨ ਮਿਹਨਤ ਕਰਨ ਵਾਲਾ ਰਹੇਗਾ ਮਿਹਨਤ ਦੇ ਪੂਰੇ ਰਿਜ਼ਲਟ ਮਿਲਣ ਵਾਲਾ ਰਹੇਗਾ ਛੋਟੇ ਭੈਣ ਭਰਾਵਾਂ ਤੋਂ ਸਪੋਰਟ ਮਿਲਣ ਦਾ ਰਹੇਗਾ ਔਰ ਜਿਹੜੀ ਤੁਸੀਂ ਮਿਹਨਤ ਕਰੋਗੇ ਉਹ ਸਫਲਤਾ ਮਿਲਣ ਦੇ ਚਾਂਸਸ ਪੂਰੇ ਬਣੇ ਹੋਏ ਆ ਕਿਸੇ ਮਿੱਤਰ ਦੋਸਤ ਦੀ ਸਹਿਯੋਗ ਮਿਲ ਸਕਦਾ ਕੋਈ ਛੋਟੀ ਮੋਟੀ ਯਾਤਰਾ ਦੇ ਵੀ ਯੋਗ ਬਣੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਹੈ ਕਿ ਪਾਣੀ ਵਿੱਚ ਹਲਦੀ ਪਾ ਕੇ ਜਰੂਰ ਨਹਾਣਾ ਤਾਂ ਕਿ ਅਜਿਹੇ ਦਿਨ ਤੁਹਾਡਾ ਸ਼ੁਭ ਬ ਦੋਸਤੋ ਹੁਣ ਗੱਲ ਕਰਦੇ ਹਾਂ ਮਿਥੂਨ ਰਾਸ਼ੀ ਵਾਲਿਆਂ ਵਾਸਤੇ ਮਿਥੂਨ ਰਾਸ਼ੀ ਵਾਲੇ ਵਾਸਤੇ ਅੱਜ ਦਾ ਦਿਨ ਤੁਹਾਨੂੰ ਪ੍ਰਾਪਤੀ ਦਾ ਯੋਗ ਬਣਿਆ ਹੈ ਤੁਹਾਨੂੰ ਮਿਲੇਗਾ ਔਰ ਪੈਸੇ ਦੀ ਬਰਸਾਤ ਹੋਏਗੀ ਪੈਸਾ ਖੂਬ ਆਏਗਾ ਅੱਜ ਕਿਤੇ ਅਗਰ ਪੈਸਾ ਤੁਹਾਡਾ ਰੁਕਿਆ ਹੋਇਆ ਹੈ ਅਗਰ ਤੁਸੀਂ ਪ੍ਰਯਾਸ ਕਰਦੇ ਹੋ ਤਾਂ ਤੁਹਾਡੇ ਪੈਸੇ ਦੇ ਵਿੱਚ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ ਅਗਰ ਤੁਹਾਡਾ ਪੈਸਾ ਕਿਤੇ ਰੁਕਿਆ ਹੋਇਆ ਤਾਂ ਰੁਕਿਆ ਪੈਸਾ ਤੁਹਾਨੂੰ ਮਿਲਣ ਦਾ ਚਾਂਸ ਬਣੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਾ ਦੇ ਲੱਕ ਜਰੂਰ ਲਗਾਉਣਾ ਹੈ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕੌਨਫੀਡੈਂਸ ਲੈਵਲ ਨੂੰ ਵਧਾਉਣ ਵਾਲਾ ਰਹੇਗਾ ਸਿਹਤ ਸੁਧਾਰ ਦਾ ਟਾਈਮ ਰਹੇਗਾ ਔਰ ਇਸ ਦੇ ਨਾਲ ਨਾਲ ਖੁਸ਼ੀਆਂ ਦਾ ਦਿਨ ਰਹੇਗਾ ਪਰਿਵਾਰ ਦੇ ਵਿੱਚ ਸੁਖ ਸ਼ਾਂਤੀ ਬਣਨ ਦੇ ਚਾਂਸਸ ਬਣੇ ਹੋਏ ਆ ਔਰ ਇਸ ਦੇ ਨਾਲ ਨਾਲ ਆਪਣਾ ਕੌਨਫੀਡੈਂਸ ਲੈਵਲ ਤਾਂ ਬਹੁਤ ਵਧੀਆ ਰਹੇਗਾ ਲੇਕਿਨ ਇਸ ਦੇ ਨਾਲ ਨਾਲ ਕਾਰੋਬਾਰ ਦੀ ਸਥਿਤੀ ਵੀ ਕਾਫੀ ਅੱਛੀ ਰਹਿਣ ਵਾਲੀ ਹੈ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ ਸਿੰਘ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਖਰਚੇ ਵਾਲਾ ਰਹੇਗਾ ਔਰ ਵਿਦੇਸ਼ ਤੋਂ ਲੈ ਕੇ ਵੀ ਕੋਈ ਨਾ ਕੋਈ ਕੱਲ ਤੋਂ ਖਰਚਾ ਹੋ ਸਕਦਾ ਹੈ ਵਿਦੇਸ਼ ਅਗਰ ਘੁੰਮਣ ਜਾਣਾ ਚਾਹੁੰਦੇ ਤਾਂ ਉਸ ਚੀਜ਼ ਤੇ ਵੀ ਖਰਚੇ ਹੋ ਸਕਦੇ ਆ ਕਪੜਿਆਂ ਤੇ ਖਰਚੇ ਹੋ ਸਕਦੇ ਆ ਜੁਐਲਰੀ ਤੇ ਖਰਚੇ ਹੋ ਸਕਦੇ ਆ ਕੋਈ ਮਹਿੰਗੀ ਚੀਜ਼ਾਂ ਦੇ ਉੱਪਰ ਖਰਚੇ ਹੋ ਸਕਦੇ ਆ ਖਰਚੇ ਦਾ ਦਿਨ ਰਹਿਣ ਵਾਲਾ ਹੈ ਤਾਂ ਥੋੜਾ ਜਿਹਾ ਅਲਰਟ ਹੋ ਕੇ ਚੱਲਣਾ ਹੈ ਤਾਂ ਕਿ ਪੈਸਾ ਤੁਹਾਡਾ ਖਰਾਬ ਨਾ ਹੋਵੇ ਕਰਨਾ ਕੀ ਤੁਸੀਂ ਕਰਨਾ ਹੈ ਕਿ ਚਾਵਲਾ ਦਾ ਦਾਨ ਧਰਮਸਾਨ ਦੇ ਉੱਪਰ ਦੂਤ ਜ਼ਰੂਰ ਕਰਨਾ ਹੈ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਕੰਨਿਆ ਰਸ਼ੀ ਵਾਲੇ ਦੇ ਇਕਰ ਗੱਲ ਕੀਤੀ ਜਾਵੇ ਤਾਂ ਆਜ਼ਾਦ ਦਿਨ ਇੱਛਾਵਾਂ ਦੀ ਪੂਰਤੀ ਦਾ ਰਹੇਗਾ ਬੋਸਨਾ ਅਜੇ ਦਿਨ ਰਿਲੇਸ਼ਨ ਤੁਹਾਡੇ ਬੜੇ ਸਟਰੋਂਗ ਰਹਿਣ ਵਾਲੇ ਆ ਵੱਡੇ ਭਰਾਵਾਂ ਦਾ ਵੱਡੇ ਭੈਣਾਂ ਦਾ ਸਪੋਰਟ ਮਿਲੇਗਾ ਇਸ ਦੇ ਨਾਲ ਨਾਲ ਸਾਰੀਆਂ ਇੱਛਾਵਾਂ ਤੁਹਾਡੀਆਂ ਪੂਰੀਆਂ ਹੋਣਗੀਆਂ ਔਰ ਇੱਛਾ ਪੂਰੀ ਦੇ ਨਾਲ ਨਾਲ ਤੁਹਾਡਾ ਕੰਫੀਡੈਂਸ ਲੈਵਲ ਵੀ ਕਾਫੀ ਅੱਛਾ ਰਹਿਣ ਵਾਲਾ ਹੈ ਕਰਨਾ ਕੀ ਤੁਸੀਂ ਕਰਨਾ ਹੈ ਕਿ ਮੱਥੇ ਦੇ ਉੱਪਰ ਦੁੱਧ ਦਾ ਦੇ ਲੱਕ ਜਰੂਰ ਲਗਾਣਾ ਤਾਂ ਕਿ ਆਇਰ ਦਿਨ ਤੁਹਾਡਾ ਸ਼ੁਭ ਬਣਿਆ ਰਹੇ دوستੋ ਕੋਣ ਕੱਲ ਕਰਦੇ ਤੁਲਾ ਰਸ਼ੀ ਵਾਲਿਆਂ ਵਾਸਤੇ ਤੁਲਾ ਰਸ਼ੀ ਵਾਲੇ ਦੇ ਇਕਰ ਗੱਲ ਕੀਤੀ ਜਾਵੇ ਤਾਂ ਕੰਮ ਦੀ ਸਥਿਤੀ ਅਜੇ ਦਿਨ ਬਹੁਤ ਵਧੀ ਫਾਦਰ ਨਾਲ ਰਿਸ਼ਤੇ ਅੱਛੇ ਰਹਿਣਗੇ ਫਾਦਰ ਦੀ ਸਿਹਤ ਵਿੱਚ ਫਾਇਦਾ ਹੋਏਗਾ ਸਰਕਾਰੀ ਅਗਰ ਕੋਈ ਤੁਹਾਡਾ ਤੁਸੀਂ ਕੰਮ ਕਰ ਦਿੱਤਾ ਸਰਕਾਰੀ ਕੰਮ ਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਦੁੱਧ ਦਾ ਦੰਨ ਧਰਮ ਸੰਧ ਉੱਪਰ ਜ਼ਰੂਰ ਕਰਨਾ ਹੈ ਤਾਂ ਕਿ ਅਜਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ वृश्चिक ਰਾਸ਼ੀ ਵਾਲਿਆਂ ਵਾਸਤੇ वृश्चिक ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅਜਦਾ ਦਿਨ ਕਿਸਮਤ ਨੂੰ ਚਮਕਾਉਣ ਵਾਲਾ ਰਹੇਗਾ ਕਿਸਮਤ ਨੂੰ ਅੱਗੇ ਲੈ ਕੇ ਜਾਣ ਵਾਲਾ ਰਹੇਗਾ ਧਾਰਮਿਕ ਯਾਤਰਾ ਹੋ ਸਕਦੀ ਹੈ ਕੋਈ ਧਰਮ ਕਰਮ ਦੇ ਕੰਮ ਦੇ ਵਿੱਚ ਅਜਦਾ ਦਿਨ ਮਨ ਲੱਗੇ ਰਹੇਗਾ ਪਕਤੀ ਭਾਵ ਦੇ ਵਿੱਚ ਅੱਜ ਮੰਨ ਲਗਿਆ ਰਹੇਗਾ ਅੱਜ ਦੇ ਦਿਨ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ ਕੋਈ ਧਾਰਮਿਕ ਯਾਤਰਾ ਵੀ ਤੁਹਾਡੀ ਹੋ ਸਕਦੀ ਹੈ ਇਸ ਦੇ ਨਾਲ ਨਾਲ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਹਲਦੀ ਪਾ ਕੇ ਜਰੂਰ ਨਹਾਣਾ ਹੈ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਪਸਤੋਂ ਹੁਣ ਗੱਲ ਕਰਦੇ ਤੁਹਾਨੂੰ ਰਾਸ਼ੀ ਵਾਲਿਆਂ ਵਾਸਤੇ ਤੁਹਾਨੂੰ ਨੌਰਸ਼ੀ ਵਾਲਿਆਂ ਵਾਸਤੇ ਅੱਜ ਦੇ ਦਿਨ ਥੋੜਾ ਜਿਹਾ ਨੁਕਸਾਨ ਵਾਲਾ ਰਹੇਗਾ ਥੋੜੀ ਜੀ ਪਰੇਸ਼ਾਨੀ ਆ ਸਕਦੀ ਹੈ ਕੋਈ ਚੋਟ ਲੱਗ ਸਕਦੀ ਹੈ ਡਰਾਈਵ ਧਿਆਨ ਨਾਲ ਕਰਨ ਦੀ ਜ਼ਰੂਰਤ ਹੈ ਇਸ ਦੇ ਨਾਲ ਨਾਲ ਕੋਈ ਗੁਪ ਖਜ਼ਾਨਾ ਤੁਹਾਨੂੰ ਮਿਲ ਸਕਦਾ ਹੈ ਕੋਈ ਗੁਪਤ ਤੰਤ ਤੁਹਾਨੂੰ ਮਿਲ ਸਕਦਾ ਹੈ ਕੋਈ ਰੁਕਿਆ ਹੋਇਆ ਪੈਸਾ ਤੁਹਾਡੇ ਕੋਲ ਆ ਸਕਦਾ ਹੈ ਇਸ ਦੇ ਨਾਲ ਨਾਲ ਅੱਜ ਸਫਲਤਾ ਦਾ ਦਿਨ ਰਹਿਣ ਵਾਲਾ ਹੈ ਕੰਮ ਦੀ ਸਥਿਤੀ ਬੜੀ ਐਚੀ ਰਹਿਣ ਵਾਲੀ ਹੈ ਲੇਕਿਨ ਡਰਾਈਵ ਤੁਸੀਂ ਯਾਰਨਾ ਕਰਨਾ ਕੋਈ ਚੋਟ ਲੱਗਣ ਦੇ ਚਾਂਸਸ ਵੀ ਨਾਲ ਬਣੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਹੈ ਕਿ ਅੱਜ ਦਾ ਦਿਨ ਚਾਵਲਾਦਾਨ ਕਿਸੇ ਗਰੀਬ ਨੂੰ ਜਰੂਰ ਕਰਨਾ ਹੈ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਉਸ ਤੋਂ ਔਨ ਗੱਲ ਕਰਦੇ ਮਕਰ ਰਾਸ਼ੀ ਵਾਲਿਆਂ ਵਾਸਤੇ ਮਕਰ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਇਨਕਮ ਨੂੰ ਵਧਾਉਣ ਵਾਲਾ ਦਿਨ ਰਹੇਗਾ ਆਰਿ ਪਤਰੀ ਪਤਨੀ ਦੇ ਸਬੰਧ ਮਜ਼ਬੂਤ ਰਹਿਣਗੇ ਆਪਸ ਵਿੱਚ ਪਿਆਰ ਵਰਿਆ ਰਹੇਗਾ ਪਿਆਰ ਦੇ ਵਿੱਚ ਵਾਦਾ ਹੋਏਗਾ ਪਾਰਟਨਰਸ਼ਿਪ ਦੇ ਵਿੱਚ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ ਇਸ ਦੇ ਨਾਲ ਨਾਲ ਅਗਰ ਕੋਈ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਦੇ ਵਿੱਚ ਵੀ ਸਫਲਤਾ ਮਿਲੇਗੀ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਹਲਦੀ ਪਾ ਗਾ ਜ਼ਰੂਰ ਨਾ ਹਨ ਤਾਂ ਕਿ ਆਜਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਉਸ ਤੋਂ ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ ਕੁੰਭ ਰਾਸ਼ੀ ਵਾਲੇ ਦੇ ਘਰ ਗੱਲ ਕੀਤੀ ਜਾਵੇ ਤਾਂ ਆਜਾ ਦਿਨ ਉਹਨਾਂ ਦਾ ਸ਼ਤਰੂਮਾਰ ਦਾ ਦਿਨ ਰਹੇਗਾ ਸ਼ਤਰੂਆਂ ਦੇ ਵਾਰ ਕਰ ਸਕਦੇ ਆ ਸ਼ਤਰੂਆਂ ਤੋਂ ਥੋੜਾ ਬਚ ਕੇ ਰਹਿਣ ਦੀ ਜਰੂਰਤ ਹੈ ਕੋਈ ਕੋਰਟ ਕੇਸ ਚੱਲਦਾ ਪਿਆ ਤਾਂ ਉਹਦੇ ਵਿੱਚ ਅੱਜ ਥੋੜੀ ਜੀ ਨਿਰਾਸ਼ਾ ਤੁਹਾਨੂੰ ਘੇਰ ਸਕਦੀ ਹੈ ਉਹਦੇ ਵਿੱਚ ਪਰੇਸ਼ਾਨੀਆਂ ਆ ਸਕਦੀਆਂ ਕੋਈ ਕੋਰਟ ਕੇਸ ਵੀ ਸ਼ੁਰੂ ਨਵਾਂ ਕੋਰਟ ਕੇਸ ਵੀ ਸ਼ੁਰੂ ਹੋ ਸਕਦਾ ਹੈ ਇਸ ਨਾਲ ਕੋਈ ਨਾ ਕੋਈ ਅਲੀਗੇਸ਼ਨ ਲੱਗਣ ਦੇ ਚਾਂਸਸ ਬਣੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਚਾਵਲਾ ਦਾਨ ਕਿਸੇ ਗਰੀਬ ਨੂੰ ਜਰੂਰ ਕਰਨਾ ਤਾਂ ਕਿ ਆਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ ਮੀਨ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪੈਸੇ ਦੀ ਬਰਕਤ ਵਾਲਾ ਰਹੇਗਾ ਪਰਿਵਾਰ ਚ ਖੁਸ਼ਹਾਲੀ ਦਾ ਦਿਨ ਰਹੇਗਾ ਇਸ ਦੇ ਨਾਲ ਨਾਲ ਸ਼ੇਅਰ ਮਾਰਕੀਟ ਚ ਬੈਨੀਫਿਟ ਲੈਣ ਦਾ ਦਿਨ ਹੈ ਦੋਸਤਾਂ ਦੀ ਮਦਦ ਮਿਲੇਗੀ ਆਪਸ ਚ ਪਿਆਰ ਚ ਵਾਅਦਾ ਹੋਵੇਗਾ ਤੁਹਾਡਾ ਲਵ ਲਾਈਫ ਤੁਹਾਡੀ ਬੜੀ ਵਧੀਆ ਚੱਲਣ ਵਾਲੀ ਹੈ ਲਵ ਲਾਈਫ ਦੇ ਵਿੱਚ ਇਜ਼ਾਵਾ ਹੋਏਗਾ ਇਸ ਦੇ ਨਾਲ ਨਾਲ ਕਰਨਾ ਕੀ ਤੁਸੀਂ ਕਰਨਾ ਹੈ ਕਿ ਅੱਜ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜ਼ਰੂਰ ਜਾਨਾ ਤਾਂ ਕਿ ਅਗਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ ਦੋਸਤੋ ਹੁਣ ਅੱਡਾ ਗੱਲ ਕਰਦੇ ਆ ਕਿ ਅਗਰ ਤੁਸੀਂ ਮੈਨੂੰ ਮਿਲ ਕੇ ਆਪਣੇ ਮਸਲੇ ਹੱਲ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਫਲੈਸ਼ ਹੋ ਰਹੇ ਆ ਇਹਨਾਂ ਨੰਬਰਾਂ ਤੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਕੱਲ ਫੇਰ ਮਿਲਾਂਗੇ ਨਮਸਕਾਰ